JMD group ਵੱਲੋਂ ਜਿਹੜੀ ਸ਼ਹਿਰ 'ਚ ਅੱਠ ਮਹੀਨਿਆਂ ਤੋਂ ਸੇਵਾ ਨਿਭਾਈ ਜਾ ਰਹੀ ਹੈ, ਕੰਜਕਾਂ ਨੂੰ ਸੋਨੇ ਦੇ ਸਿੱਕੇ, ਗਰੀਬਾਂ ਵਾਸਤੇ ਲੰਗਰ, ਦੇਸੀ ਘਿਓ ਦਾ ਕਾਨਾਂ ਤੇ ਪੂੜੀਆਂ ਦੇ ਸ਼ਹਿਰ 'ਚ ਬਾਈ ਜਗ੍ਹਾ ਤੇ ਭੰਡਾਰੇ ਚੱਲ ਰਹੇ ਨੇ। ਅੱਜ ਸ਼੍ਰੀ ਰਾਮ ਤੀਰਥ ਰੋਡ ਤੇ ਇਹ ਸੇਵਾ ਨਿਭਾਈ ਜਾ ਰਹੀ, ਵੇਖ ਸਕਦੇ ਹੋ ਕਿ ਰਾਜਾ ਜੀ ਕਿੰਗ ਵੱਲੋਂ ਔਰ ਸਾਰੀ ਕਮੇਟੀ ਵੱਲੋਂ ਸਹਿਯੋਗ ਉਪਰਾਲਾ ਕੀਤਾ ਗਿਆ।
ਆਓ ਜੀ, ਲੈਣ ਜਾਓ ਭਾਈ, ਆਓ ਜੀ, ਲੈਣ ਜਾਓ ਜੀ।
ਜੀ ਬਿਲਕੁਲ, ਚਾਹੇ ਇਸ ਲਈ ਰਾਜਾ ਕਿੰਗ ਜੀ ਜਿਹੜੇ ਆ, ਦੇਖੋ ਜਿਹੜੇ ਇਸ ਲਈ ਜਿਹੜਾ ਲੰਗਰ ਜਿਹੜਾ ਲਗਾਇਆ ਜਾ ਰਿਹਾ ਵਾ, ਇਹ ਸਾਰਾ
ਮਹਰਿਸ਼ੀ ਵਾਲਮੀਕ ਸਵਾਮੀ ਕੀ ਜੈ। ਵੇਖ ਸਕਦੇ ਹੋ ਕਿ ਰਾਮਤੀਰਥ ਰੋਡ ਤੇ ਸਾਡੇ ਜਿਹੜੇ ਸੇਵਾਦਾਰ ਨੇ JMD group ਦੇ ਵਿੱਚ ਕਮਲ ਜੀ, ਰਿਸ਼ੀ ਜੀ, ਹਾਂਡਾ ਜੀ ਔਰ ਮਨੂ ਭਾਈ, ਸਾਰੇ ਅਸਲੇ ਸੇਵਾ ਨਿਭਾ ਰਹੇ ਨੇ।
ਔਰ ਜਿਹੜੇ ਪੰਜਾਬ ਪ੍ਰਧਾਨ ਵਾਲਮੀਕੀ ਤੀਰਥ ਕਮੇਟੀ ਦੇ ਜਿਹੜੇ ਆ ਵੀ ਦੇ ਸਮਾਜ ਸੇਵਕ, ਉਹਨਾਂ ਦੇ ਨਾਲ ਹੋਰ ਵੀ ਜਿਹੜੇ ਸ਼ਖਸ ਜਿਹੜੇ ਇੱਥੇ ਮੌਜੂਦ ਨੇ।
ਅੱਗੇ ਅੱਗੇ ਅੱਗੇ। ਹੱਥ ਹੱਥ ਪਿੱਛੇ।
ਜੈ ਮਾਤਾ ਦੀ, ਬੋਲ ਭਗਵਾਨ ਵਾਲਮੀਕੀ ਮਹਾਰਾਜ ਕੀ
ਜੋ ਬੋਲੀਏ ਸੋ ਨਿਰਭੈ।
ਬੋਲ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਤੁਸੀਂ ਦੇਖ ਸਕਦੇ ਹੋ ਇਸ ਲਈ ਜਿਹੜਾ ਵਾ ਸੰਗਤ ਦੇ ਵਿੱਚ ਉਹੀ ਜੂਨ ਰਾਜਾ ਜੀ ਔਰ ਸਮਾਜ ਸੇਵਕ ਜਿਹੜੇ ਆ ਉਹਨਾਂ ਦੇ ਨਾਲ ਸੁੱਖਾ ਜੀ ਪੰਜਾਬ ਪ੍ਰਧਾਨ ਜਿਹੜੇ ਆ
ਜੈ ਮਾਤਾ ਦੀ।
ਜੀ ਬਿਲਕੁਲ, ਲੋਕਾਂ ਦੇ ਵਿੱਚ ਵੀ ਆਪ ਮੌਜੂਦ ਨਹੀਂ ਹੈਗੇ।
ਜੈ ਮਾਤਾ ਦੀ। ਜੈ ਮਾਤਾ ਦੀ।
ਇੱਕ ਮਿੰਟ ਜੀ, ਬਿਲਕੁਲ ਇਸ ਲਈ ਕੈਂਡੀ ਬਾਜੀ ਵੀ ਨਾਲ ਜੁੜ ਚੁੱਕੇ ਨੇ। ਕਮਲ ਬੋੜੀ ਜੀ ਦਾ ਜਿਹੜਾ ਵਾ ਸ- ਸਵਾਗਤ ਕੀਤਾ ਵਾ, ਸਨਮਾਨਿਤ ਕੀਤਾ ਜਾ ਰਿਹਾ ਵਾ। ਨਾਲ ਹੀ ਉਹਨਾਂ ਦੇ ਨਾਲ ਡਿਪਟੀ ਸੀਐਮ ਦੇ ਬੇਟੇ ਜਿਹੜੇ ਤਰਨਦੀਪ ਗਿੱਲ, ਉਹ ਵੀ ਇਸ ਲਈ ਜਿਹੜੇ ਮੌਜੂਦ ਨੇ, ਉਹਨਾਂ ਦਾ ਵੀ ਸਨਮਾਨਿਤ ਕੀਤਾ ਜਾ।
ਮੈਂ ਦੱਸਿਆ ਕਰੋ
ਰਾਜਾ ਭਾਈ ਲਾਈਵ ਉਧਰ ਯਾਰ, ਇੱਧਰ ਲਿਆ ਕੈਮਰਾ ਯਾਰ।
ਸਾਡੇ JMD group live ਚੱਲਦਾ ਪਿਆ। ਲਾਈਵ ਦੇ ਵਿੱਚ ਵੇਖ ਸਕਦੇ ਹੋ ਕਿ ਸਾਡੀ ਸਾਰੀ ਸੰਗਤ ਇਸ ਵੇਲੇ ਜੈ ਮਾਤਾ ਗਰੁੱਪ ਦੇ ਸਾਡੇ ਕਮਲ ਜੀ, ਜੈ ਮਾਤਾ ਦੀ, ਕਮਲ ਜੀ, ਜੈ ਵਾਲਮੀਕੀ।
ਕਮਲ ਭਾਜੀ,
ਸਾਡੇ ਵਿੱਚ ਕਮਲ ਜੀ ਮੌਜੂਦ ਨੇ, ਸਾਡੇ ਸਾਰੀ ਸੋਸ਼ਲ ਵਰਕਰ ਪਹੁੰਚੇ ਨੇ। ਇਸ ਵੇਲੇ ਵੇਖ ਸਕਦੇ ਹੋ ਕਿ ਰਾਜਾ ਜੀ ਕਿੰਗ ਇਸ ਵੇਲੇ ਲਾਈਵ ਹੋ ਚੁੱਕੇ ਨੇ। ਲਾਈਵ ਦੇ ਲਾਈਵ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੋਨੇ ਦੇ ਸਿੱਕੇ ਕੱਢੇ ਜਾ ਰਹੇ ਨੇ। ਉਹਦੇ ਵਿੱਚ ਸਾਡੀ ਜਿਹੜੀ JMD group ਦੀ ਸਾਰੀ ਜਿਹੜੀ ਟੀਮ ਸਾਡੇ ਮੌਜੂਦ ਹੈ, ਜਿਹਦੇ ਵਿੱਚ ਬੜੇ ਹੋਣਹਾਰ ਜਵਾਨ।
ਜਿਹੜੀ ਹੈ JMD group ਦੀ ਜਿਹੜੀ
ਲਾਈਵ ਦੀਆਂ ਤਸਵੀਰਾਂ ਵੇਖ ਰਹੇ ਇਸ ਵੇਲੇ ਵਿਜੇ ਹਾਂਡਾ ਜੀ, ਕਮਲ ਜੀ, ਸ਼ਸ਼ੀ ਜੀ, ਮਨੂ ਬਿਆ, ਇਸ ਵੇਲੇ ਸਾਰੀ ਟੀਮ ਸਾਰੀ ਸਾਰੀ ਮੌਜੂਦ ਹੈ JMD group ਦੀ।
ਔਰ ਸਮਾਜ ਸੇਵਕ ਜਿਹੜੇ
ਥੋੜੀ ਦੇਰ ਨੂੰ ਹੁਣ ਸਿੱਕੇ ਕੱਢੇ ਜਾਣਗੇ।
ਤੌਰ ਤੇ ਜਿਹੜੇ ਆ ਰਾਜਾ ਜੀ ਜਿਹੜੇ ਆ ਆ ਚੁੱਕੇ ਨੇ।
सब बहनों को, सबको मेरी तरफ से वाल्मीकि जी को इस आज के दिन बहुत बहुत बधाई हो। देखिए, मैंने सबका इंटरव्यू सुना है, जो सबने बोला है। मैं सबको ए, हाथ जोड़ के thank you बोलता हूँ जो मेरे भाई मेरे साथ खड़े हैं, शशि गिल जी, बोली भैया, सारे कमल जी, शशि गिल जी, हांडा जी और ए, तरुण जी, जिन्हों जिन्होंने भी मेरे को अपना छोटा भाई मान के जो बातें कही है, मैंने सारी सुनी है। मैं आपको दिल से thank you बोलता हूँ। मैं बस यही आपसे बात करना चाहता हूँ कि देखिए, जो भी गलती हुई, आप लोगों के पास भी आए थे वो लोग जिन्होंने मेरे मेरे को ऐसे करना चाहा। मेरे कमल भैया के पास भी आए थे, शशि जी के पास भी आए कि थे कि वाल्मीकि जी के खिलाफ बोला कुछ। मैंने आज तक कभी कुछ नहीं बोला। देखिए, आपने पूरी वीडियो किसी ने नहीं सुनी, इन्होंने सुनी, इन दोनों ने मुझे बोला। नहीं, बीच में देखिए है शशि, इनका निकला है पहला।
ਨੋਟ ਕਰ ਲਓ।
ਦਿਵਿਆ ਹੋ ਜੈ ਹੋ। ਲੋ ਜੀ, ਸਾਡੇ ਸ਼ਸ਼ੀ ਭਾਈ ਦੀ ਬੇਟੀ ਦਿਵਿਆ ਦਾ ਨਿਕਲਿਆ ਜੇ ਗੋਲਡ ਕੋਇਨ। ਜੈ ਮਾਤਾ ਦੀ।
ਜੈ ਵਾਲਮੀਕੀ ਜੀ। ਵਾਲਮੀਕੀ ਪ੍ਰਗਟ ਦਿਵਸ ਦੀਆਂ ਦੇਸ਼ ਵਾਸੀਆਂ ਨੂੰ, ਅ, ਵਾਲਮੀਕੀ ਸਮਾਜ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਵੇਂ ਕਿ ਮੇਰੇ ਵੱਡੇ ਭਰਾ ਕਮਲ ਜੀ, ਸ਼ਸ਼ੀ ਭਾਜੀ, ਮੰਨੂ ਭਾਜੀ, ਸਾਰੇ ਭਰਾ, ਕੁਝ ਵੀਰਾਂ ਦਾ ਨਾਂ ਨਹੀਂ ਮੈਂ ਜਾਣਦਾ, ਉਹਨਾਂ ਕੋਲ ਮਾਫੀ ਚਾਹੁੰਦਾ। ਅੱਜ ਜਿਹੜਾ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਤੇ ਰਾਜਾ ਜੀ ਨੇ ਲੰਗਰ ਲਗਾਇਆ, ਇਹ ਕੁਝ ਸਮੇਂ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਬੰਦ ਕੀਤਾ ਤੇ ਅੱਜ ਪ੍ਰਭੂ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਜਿਹੜਾ ਲੰਗਰ ਦੁਬਾਰਾ ਸ਼ੁਰੂ ਕੀਤਾ ਗਿਆ ਉਹਨਾਂ ਦੇ ਜਨਮ ਦਿਨ ਤੇ ਅੱਜ। ਤੇ ਮੈਂ ਇੱਕੋ ਗੱਲ ਕਹਿਣਾ ਰਾਜਾ ਜੀ ਨੂੰ ਕਿ ਰਾਜਾ ਜੀ, ਹੁਣ ਤੁਹਾਡੇ ਨਾਲ ਲੋਕੀ ਤੇ ਹੈਗੇ ਹੀ, ਪ੍ਰਭੂ ਰਾ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਵੀ ਤੁਹਾਡੇ ਨਾਲ ਆ, ਤੇ ਜੋ ਤੁਹਾਡੇ ਕੋਲ ਜਿਹੜੀ ਗਲਤੀ ਹੋ ਗਈ, ਵੈਸੇ ਮੈਨੂੰ ਉਹਦੇ ਬਾਰੇ ਪਤਾ ਨਹੀਂ, ਮਾਫੀ ਚਾਹੁੰਦਾ ਵਾਂ, ਪਰ ਮੈਂ ਇੱਕ ਗੱਲ ਕਹਿਣਾ ਵਾਂ, ਜੇ ਤੁਸੀਂ ਕੋਲ ਇੱਕ ਗਲਤੀ ਕਰਕੇ ਉਹਨਾਂ ਨੂੰ ਇੰਨਾ highlight ਕਰਨ ਦੇ ਜੇ ਤੇ ਇੰਨੀ ਚੰਗਿਆਈ ਆ, ਮੇਰੇ ਵਰਗਾ ਬੰਦਾ ਵੀ ਸ਼ਾਇਦ ਸਟਾਰਬਕ ਦਾ ਬਰਗਰ ਨਾ ਖਾਂਦਾ ਹੋਵੇ, ਪਰ ਇੱਥੇ ਰਕਸ਼ੇ ਵਾਲਾ ਗਰੀਬ ਜਨਤਾ ਜਿਹੜੀ ਭੈਣ ਭਰਾ ਤੀਹਾਂ ਦਾ ਬਰਗਰ ਵੀ ਸ਼ਾਇਦ ਨਹੀਂ ਖਾ ਪਾ ਰਹੇ, ਉਹਨਾਂ ਨੂੰ ਸਟਾਰਬਕਸ ਦਾ ਬਰਗਰ ਖਵਾ ਰਹੇ ਆ ਭਾਜੀ। ਉਹਨਾਂ ਸਾਰੇ ਭੈਣ ਭਰਾਵਾਂ ਦੀ ਤੁਹਾਨੂੰ ਤਨੋਂ ਮਨੋਂ ਤਨੋਂ ਮਨੋਂ ਬਲੈਸਿੰਗ ਆ, ਉਹਨਾਂ ਦਾ ਆਸ਼ੀਰਵਾਦ ਆ। ਤੇ ਦੂਜੀ ਗੱਲ ਆ, ਜਿਹੜੀ ਚੀਜ਼ ਚਮਕਦੀ ਆ ਉਹ ਚੁੱਭਦੀ ਜ਼ਰੂਰ ਆ, ਠੀਕ ਹੈ ਜੀ। ਤੇ ਮੈਂ ਇੱਕੋ ਗੱਲ ਕਹੂੰਗਾ ਰਾਜਾ ਜੀ, ਮੰਨੂ ਭਾਈ ਨੇ ਜਿੱਦਾਂ ਮੈਸੇਜ ਲਾਇਆ ਸੀ, ਮੈਂ ਤੁਹਾਡੇ ਨਾਲ ਆ। ਜੇ ਤੁਹਾਡੇ ਕੋਲ ਕੋਈ ਗ- ਗਲਤੀ ਹੋ ਗਈ ਆ ਤੇ ਅੱਜ ਦਾ ਕਮਲ ਭਾਜੀ, ਸ਼ਸ਼ੀ ਭਾਜੀ, ਮੇਰੇ ਵੱਡੇ ਭਰਾ ਸਾਰੇ ਇੱਥੇ ਆ, ਅਸੀਂ ਸਾਰੇ ਭੈਣ ਭਰਾ ਤੁਹਾਡੇ ਨਾਲ ਤਨੋਂ ਮਨੋਂ ਆ, ਤਨੋਂ ਮਨੋਂ। ਜਿੱਥੇ ਤੁਸੀਂ ਕਹੋ ਅਸੀਂ ਤੁਹਾਡੇ ਨਾਲ ਆ। ਜਿਹੜੇ ਭੈਣ ਭਰਾ ਕਹਿੰਦੇ ਵੀ ਗਲਤੀ ਹੋਈ ਆ ਯਾਰ, ਉਹ ਗਲਤੀ ਤੇ ਤੁਸੀਂ ਵੇਖਣ ਦੇ, ਉਹ ਜਿਹੜੇ ਉਹਨੇ ਇੱਕ ਗਲਤੀ ਕੀਤੀ ਜਿਹੜੀ ਚੰਗਿਆਈ ਕਰਨ ਦੀ, ਉਹ ਵੀ ਤੇ ਵੇਖੋ ਯਾਰ। ਕਿਹੜਾ ਬੰਦਾ ਅੰਮ੍ਰਿਤਸਰ ਦੇ ਵਿੱਚ ਸਵਾਏ ਦਰਬਾਰ ਸਾਹਿਬ ਤੋਂ ਹੋਰ ਕੋਲ ਲੰਗਰ ਲਾ ਰਿਹਾ ਜੀ? ਉਹ ਬੰਦਾ ਆਪਣੇ ਖਰਚੇ 'ਚੋਂ, ਪਰਸਨਲ ਖਰਚੇ 'ਚੋਂ ਲੰਗਰ ਲਾ ਰਿਹਾ। ਤਾਂ ਕਰਕੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਆ, ਉਹ ਬੰਦੇ ਦੀ ਇੱਕ ਜਿਹੜੀ ਮਾੜੀ ਆ ਚੀਜ਼ ਉਹ ਵੇਂਦੇ, ਬਾਕੀ ਵੀ ਅੱਛਾਈ ਵੀ ਵੇਖੋ। ਹੱਥ ਬੰਨ੍ਹ ਕੇ ਬੇਨਤੀ ਆ, ਮੈਸੇਜ ਨੂੰ ਧਿਆਨ ਨਾਲ ਸੁਣਿਓ, ਮੈਨੂੰ ਬੋਲਣਾ ਜ਼ਿਆਦਾ ਨਹੀਂ ਜੇ ਆਉਂਦਾ। ਠੀਕ ਹੈ ਜੀ, ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
JMD group ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਵਾ ਬਾਬਾ ਵਾਲਮੀਕੀ ਜੀ ਦੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪ ਆਪ ਦੇ ਜਿਹੜੇ ਮੌਜੂਦ ਹੈਗੇ ਹੋ?
ਅੱਜ ਬੜੀ ਖੁਸ਼ੀ ਵਾਲੀ ਗੱਲ ਆ ਜੀ, JMD group ਜਿਹੜਾ ਮਾਤਾ ਰਾਣੀ ਜੀ ਦਾ ਗਰੁੱਪ ਆ, ਰਾਜਾ ਜੀ ਵੱਲੋਂ ਬੜਾ ਵਧੀਆ ਮੈਸੇਜ ਆਊਗਾ ਵਾਲਮੀਕ ਸਮਾਜ ਨੂੰ। ਮੈਂ ਦੇਖ ਰਿਹਾ ਜੀ ਪਹਿਲੀ ਵਾਰ ਜੋ ਕਿ ਵਾਲਮੀਕੀ ਸਮਾਜ ਦੇ ਨਾਮ, ਵਾਲਮੀਕੀ ਮਹਾਰਾਜ ਦੇ ਨਾਮ ਦੇ ਸਿੱਕੇ ਕੱਢੇ ਜਾ ਰਹੇ, ਜਿਹੜੇ ਲੋੜਵੰਦ ਪਰਿਵਾਰ ਜੋ ਬੱਚੀਆਂ ਵਾ। ਮੈਂ ਪਹਿਲਾਂ ਵੀ ਦੇਖਿਆ ਰਾਜਾ ਜੀ ਅੱਛੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ ਔਰ ਉਹ ਅੱਛਾ ਬੱਚਿਆਂ ਨੂੰ ਬੱਚਿਆਂ ਬਾਰੇ ਸੋਚਦੇ ਨੇ, ਮਤਲਬ ਕਿ ਸੋਚ ਰਹੇ ਨੇ ਕਿ ਉਹ ਸਿੱਕੇ ਵੀ ਬੱਚਿਆਂ ਦੇ ਕੱਢਦੇ ਨੇ, ਲੰਗਰ ਵੀ ਬੜੇ ਵਧੀਆ। ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ 'ਚ ਮੈਕਡੋਨਲਡ ਤੋਂ ਕੋਲਡ ਡਰਿੰਕ ਵਗੈਰਾ ਜੋ ਵੀ ਇਹਨਾਂ ਨੇ ਪ੍ਰੋਵਾਈਡ ਕਰਾਇਆ ਔਰ ਬੜਾ ਵਧੀਆ ਵਾਲਮੀਕੀ ਸਮਾਜ ਨੂੰ ਇੱਕ ਮੈਸੇਜ ਆਊਗਾ ਕਿ ਜਿੱਦਾਂ ਰਾਜਾ ਜੀ ਕਰ ਰਹੇ ਨੇ, ਵਾਲਮੀਕ ਮਹਾਰਾਜ ਦੇ ਪ੍ਰਗਟ ਦਿਨ ਦੇ ਉੱਪਰ ਇਹ ਸਿੱਕੇ ਕੱਢੇ ਗਏ ਨੇ ਤੇ ਬੜੀ ਖੁਸ਼ੀ ਵਾਲੀ ਗੱਲ ਆ, ਬੜਾ ਵਧੀਆ ਮੈਸੇਜ ਲੋਕਾਂ ਨੂੰ ਵੀ ਜਾਊਗਾ। ਤੇ ਮੈਂ ਇੱਕ ਲੋਕਾਂ ਨੇ ਵੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ, ਆਪਣੇ ਇੱਕ ਸਮਾਜ ਵੱਲੋਂ, ਆਪਣੀ ਇੱਕ ਟੀਮ ਵੱਲੋਂ, ਅਗਰ ਜੇ ਕੋਈ ਰਾਜਾ ਜੀ ਦੇ ਮੂੰਹੋਂ ਪਰਮਾਤਮਾ ਦੇ ਬਾਰੇ ਕੋਈ ਮਾੜਾ ਚੰਗਾ ਸ਼ਬਦ ਕੱਢਿਆ ਗਿਆ ਤੇ ਆਪਾਂ ਸਾਰੇ ਮੇਰੇ ਵੀਰ ਬੈਠ ਕੇ ਉਸ ਗੱਲ ਨੂੰ ਸੁਲਝਾਈਏ, ਉਹਨਾਂ ਨੂੰ ਮਾਫੀ ਦਵਾਈਏ। ਅਗਰ ਗਾਂਹ ਵੇਖੋ, ਪਰਮਾਤਮਾ ਨੂੰ ਗਾਲ ਕੱਢਣੀ ਜਾਂ ਬਦਤਮੀਜ਼ੀ ਬੋਲਣਾ ਬੜੀ ਮਾੜੀ, ਬਹੁਤ ਨਿੰਦੇ ਯੋਗ ਗੱਲ ਆ। ਅਗਰ ਜੇ ਉਹਨਾਂ ਦੇ ਮੂੰਹਾਂ 'ਚੋਂ ਕੋਈ ਸ਼ਬਦ ਨਿਕਲਿਆ ਤਾਂ ਅਸੀਂ ਸਾਰੇ ਬੈਠ ਕੇ, ਸਾਰੇ ਧਰਮ, ਸਾਰੇ ਸਮਾਜ ਆਪਸ 'ਚ ਉਹਨਾਂ ਨੂੰ ਇਹ ਸਮਝੌਤਾ, ਉਹਨਾਂ ਨੂੰ ਕਰੀ ਮਾਫੀ ਦਈਏ। ਜਿੱਦਾਂ ਅਕਾਲ ਤਖਤ ਸਾਹਿਬ ਲੈ ਕੇ ਜਾ ਕੇ ਜਾਈਏ, ਜਿੱਦਾਂ ਹਨੂੰਮਾਨ ਜੀ ਬਾਰੇ ਉਹਨਾਂ ਨੇ ਬੋਲਿਆ, ਮੰਦਿਰ ਖੜ ਕੇ ਉਹਨਾਂ ਨੂੰ ਇੱਕ ਵਾਰੀ ਇੱਕ ਮੌਕਾ, ਇਨਸਾਨ ਇੱਕ ਗਲਤੀਆਂ ਦਾ ਪੁਤਲਾ ਵਾ, ਜੇ ਅਗਰ ਉਹਨਾਂ ਕੋਈ ਐਸੀ ਕੋਈ ਗਲਤੀ ਹੋਈ ਆ ਤੇ ਆਪਾਂ ਸਾਡਾ ਫਰਜ਼ ਬਣਦਾ ਸਾਰਿਆਂ ਦਾ ਨੂੰ ਮਾਫੀ ਕਰਨਾ, ਮਾਫੀ ਦੇਣੀ ਚਾਹੀਦੀ ਆ। ਬਾਕੀ ਸਾਨੂੰ ਬੜਾ ਵਧੀਆ ਲੱਗਾ, ਸਾਡਾ ਛੋਟਾ ਭਰਾ ਵਿਜੇ ਹੰਡਾ ਜੀ ਸਾਡੇ ਵਾਲਮੀਕੀ ਸਮਾਜ ਤੋਂ ਸਾਡੇ ਪ੍ਰਧਾਨ, ਕੌਮੀ ਗਾਇਕ ਵੀ ਨੇ, ਵਾਲਮੀਕੀ ਸਮਾਜ ਨੂੰ ਉਹਨਾਂ ਦੀ ਬੜੀ ਵੱਡੀ ਦੇਣ ਹੈ। ਸ਼ਸ਼ੀ ਗਿੱਲ ਜੀ ਦੀ, ਬੜੇ ਮੇਰੇ ਭਰਾ ਨੇ, ਇਹਨਾਂ ਨੇ ਬਹੁਤ ਮੁਬਾਰਕਾਂ। ਮੇਰਾ ਛੋਟਾ ਵੀਰ ਤਰੁਣ ਕੈਂਡੀ ਜੀ, ਸੀਨੀਅਰ ਡਿਪਟੀ ਮੇਅਰ, ਅਸੀਂ ਸੀਨੀਅਰ ਹੀ ਕਵਾਂਗੇ, ਭਰਾ ਵਾ, ਸਾਡੀ ਭੈਣ ਵੀ ਪਿੰਕਾ ਵੀ, ਅਸੀਂ ਇਕੁਅਲ ਹੀ ਮੰਨਦੇ ਹਾਂ ਦੋਨਾਂ ਨੂੰ। ਇਹਨਾਂ ਨੂੰ ਬਹੁਤ ਮੁਬਾਰਕਾਂ ਵਾਲਮੀਕੀ ਮਹਾਰਾਜ ਪ੍ਰਗਟ ਦਿਨ ਦੀਆਂ। ਮੇਰਾ ਛੋਟਾ ਵੀਰ ਮੰਨੂ ਜੌਲੀ, ਬੜੀ ਦੇਖਦੇ ਰਹਿੰਦੇ ਅੱਜ ਕੱਲ੍ਹ ਜੋਨੀ ਜੋਲੀ ਜੀ ਵੀ ਬਹੁਤ ਐਕਟਿਵ ਹੋਏ ਨੇ ਧਾਰਮਿਕ ਕੰਮਾਂ ਦੇ ਵਿੱਚ। ਪਰਮਾਤਮਾ ਇਹਨਾਂ ਤੇ ਵੀ ਆਪਣਾ ਆਪਣੀ ਅਪਾਰ ਕਿਰਪਾ ਬਣਾ ਕੇ ਰੱਖੇ। ਸਾਡੇ ਪੰਡਤ ਜੀ ਮੇਰੀ ਅ, ਆਪਣੇ ਕੋਲ ਬਿਜ਼ਨਸ ਰਿਲੇਟਡ ਗਏ, ਜੋ ਮੈਨੂੰ ਪਤਾ ਲੱਗਾ ਵਾ। ਤੇ ਚਲੋ ਸਾ- ਸਾਰੇ ਰਾਜੇ ਜੀ ਆ, ਸਾਡੀ ਭੈਣ ਸਮਾਜ ਸੇਵਿਕਾ ਜੀ ਆਏ ਨੇ, ਇਹ ਵੀ ਰਾਜਾ ਜੀ ਨੇ, ਸਾਡੇ ਭਰਾ ਵੀ ਰਾ- ਇਹ ਸਾਰੇ ਰਾਜੇ ਹੀ ਨੇ। ਜੇ ਉਹਨਾਂ ਦੀ ਇੱਕ ਟੀਮ ਆ, ਇਹ ਉਹਨਾਂ ਦੀ ਟੀਮ ਆਈ ਆ, ਸਾਨੂੰ ਵਧੀਆ ਲੱਗਾ। ਚਲੋ ਸਾਨੂੰ ਉਹਨਾਂ ਨੇ ਬੁਲਾਇਆ। ਮੈਂ ਖਾਸ ਕਰਕੇ ਮੇਰਾ ਛੋਟਾ ਭਰਾ ਵਿਜੇ ਹਾਂਡਾ, ਇਹਦਾ ਮੈਸੇਜ ਲੱਗਾ ਮੰਨੂ ਜੋਲੀ।
ਪ੍ਰਗਟ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਅ, ਰਾਜਾ ਜੀ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਸਰਾਹਨਾਯੋਗ ਹੈ ਕਿ ਵਾਲਮੀਕੀ ਸਮੁਦਾਇ ਨੂੰ ਉਹਨਾਂ ਨੇ ਬਿਲਕੁਲ ਯਾਦ ਰੱਖਿਆ, ਹਮੇਸ਼ਾ ਯਾਦ ਰੱਖਿਆ ਹੈ। ਤੁਸੀਂ ਉਹਨਾਂ ਦੀ ਬਾਈਟਾਂ 'ਚ ਵੀ ਵੇਖਦੇ ਹੋ, ਉਹ ਸਿੱਖ ਸਮਾਜ ਨੂੰ ਔਰ ਵਾਲਮੀਕੀ ਸਮਾਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਔਰ ਅੱਜ ਜਿਹੜੇ ਉਹਨਾਂ ਨੇ ਗੋਲਡ ਦੇ ਸਿੱਕੇ ਕੱਢਣ ਲਈ ਇੱਕ ਸੱਤ ਬੱਚਿਆਂ ਦੀ ਅ, ਜਿਹੜੀਆਂ ਲੜਕੀਆਂ ਨੇ ਉਹਨਾਂ ਦੇ ਵਿਆਹ ਦਾ ਔਰ ਉਹਨਾਂ ਦੇ ਗੋਲਡ ਸਿੱਕੇ ਕੱਢਣ ਦਾ ਉਹਨਾਂ ਨੇ ਇੱਕ ਸਮਾਜ ਦੇ ਨਾਲ ਜੁੜਨ ਦੀ ਗੱਲ ਕੀਤੀ ਹੈ ਔਰ ਸਮਾਜ ਦੇ ਹੀ ਬੱਚਿਆਂ ਦੀ ਇਹ ਗੱਲ ਕੀਤੀ ਕਿ ਉਹਨਾਂ ਨੂੰ ਐਜੂਕੇਸ਼ਨ ਵੀ ਮਿਲੇ, ਉਹਨਾਂ ਨੂੰ ਅ, ਵਧੀਆ ਖਾਣਾ ਮਿਲੇ, ਵਧੀਆ ਸਹੂਲਤਾਂ ਮਿਲਣ। ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਨੇ। ਮੈਂ ਜਿੱਦਾਂ ਕਿ ਕਮਲ ਜੀ ਨੇ ਦੱਸਿਆ, ਸਾਡੇ ਸਮਾਜ ਸੇਵਕ ਨੇ, ਕੈਂਡੀ ਭਾਈ ਨੇ, ਇਹ ਵੀ ਸਮਾਜ ਸੇਵਕ ਨੇ ਔਰ ਅ, ਵੱਡੇ ਲੈਵਲ ਤੇ ਇਹ ਲੋਕਾਂ 'ਚ ਵਿਚਰਦੇ ਨੇ। ਆਪਾਂ ਸਾਰੇ ਲੋਕ ਜਿੰਨੇ ਵੀ, ਰੀਆ ਜੀ, ਸਾਰੇ ਹੀ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਅ, ਲੋਕਾਂ 'ਚ ਵਿਚਰਦੇ ਨੇ ਔਰ ਸਮਾਜ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਕਿ ਅ, ਇਹਨਾਂ ਨੇ ਤਦ ਹੀ ਰਾਜਾ ਜੀ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ, ਜਿਹੜੇ ਗਰੀਬ ਤਬਕਾ ਸੀਗਾ, ਜਿਨ੍ਹਾਂ ਨੂੰ ਇੰਨੀਆਂ ਅੱਛੀਆਂ ਸਹੂਲਤਾਂ ਮਿਲ ਰਹੀਆਂ ਸੀ, ਉਹਨਾਂ ਤੋਂ ਆਪਾਂ ਦੂਰ ਕੀਤਾ ਹੈ। ਜਿਹੜੀ ਕੰਟਰੋਵਰਸੀਆਂ ਪਈਆਂ ਨੇ, ਉਹਦੇ 'ਚ ਕਮਲ ਜੀ ਨੇ ਦੱਸਿਆ ਕਿ ਆਪਾਂ ਨੂੰ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ। ਗਲਤੀਆਂ ਇਨਸਾਨ ਕੋਲੋਂ ਹੁੰਦੀਆਂ, ਨਾਲੇ ਇਹ ਪੁਰਾਣੀਆਂ ਗਲਤੀਆਂ ਨੇ, ਨਵੇਂ ਸਿਰ ਤੋਂ ਇਦਾਂ ਦਾ ਕੋਈ ਕੰਮ ਨਹੀਂ ਆ। ਔਰ ਅਸੀਂ ਹਮੇਸ਼ਾ ਹੀ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਜਿੱਥੇ ਜਿੱਥੇ ਵੀ ਕਿਸੇ ਨੇ ਗਲਤੀ ਕੀਤੀ ਆ, ਵਾਲਮੀਕੀ ਸਮਾਜ ਬਾਰੇ ਵੀ ਬਹੁਤ ਸਾਰੇ ਲੋਕਾਂ ਨੇ ਬੋਲਿਆ, ਅਸੀਂ ਵੀ ਉਹਨਾਂ ਨੂੰ ਮਾਫ ਕੀਤਾ ਹੈ। ਇਸੇ ਤਰ੍ਹਾਂ ਬਾਕੀ ਸਮਾਜਾਂ ਨੂੰ ਵੀ ਚਾਹੀਦਾ ਕਿ ਰਾਜਾ ਜੀ ਦਾ ਆਪਾਂ ਸਾਥ ਦਈਏ, ਤਾਂ ਜੋ ਗਰੀਬ ਲੋਕਾਂ ਦਾ ਜਿਹੜਾ ਭਲਾ ਹੋ ਰਿਹਾ, ਉਹਦੇ 'ਚ ਆਪਾਂ ਬਾਧਾ ਨਾ ਬਣੀਏ। ਇਹ ਬਾਧਾ ਬਣ ਰਹੇ ਨੇ ਉਹ ਲੋਕ। ਤੇ ਅੱਜ ਦੇ ਦਿਨ ਤੇ ਜਿਹੜਾ ਉਹਨਾਂ ਨੇ ਵਾਲਮੀਕੀ ਸਮਾਜ ਦੇ ਲਈ ਪਾਵਨ ਵਾਲਮੀਕੀ ਪ੍ਰਗਟ ਦਿਵਸ ਤੇ ਇਹਦਾ ਲੰਗਰ ਲਗਾਇਆ ਮੈਕਡੋਨਲਡ ਦਾ ਔਰ ਪਲੱਸ ਲੋਕਾਂ ਦੇ ਨਾਲ ਆਪਣਾ ਰਾਬਤਾ ਵਧਾਇਆ, ਸੱਤ ਸਿੱਕੇ ਜਿਹੜੇ ਗੋਲਡ ਦੇ ਅੱਜ ਉਹਨਾਂ ਨੇ ਕੱਢਣੇ ਆ, ਉਹਦੇ ਲਈ ਤੁਸੀਂ ਸਾਰੇ J M D group ਦੇ ਮੈਂ ਤਹਿ ਦਿਲ ਤੋਂ ਸ਼ੁਕਰ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਹੀ ਉਪਰਾਲੇ ਕਰਦੇ ਰਹਿਣ। ਰਾਜਾ ਜੀ ਦੇ ਨਾਲ ਵਾਲਮੀਕੀ ਸਮਾਜ ਦੀ ਪੂਰੀ ਸਪੋਰਟ ਹੈ। ਅਸੀਂ ਚੰਗੇ ਕੰਮਾਂ 'ਚ ਇਹਨਾਂ ਦੇ ਨਾਲ ਬਿਲਕੁਲ ਨਾਲ ਹੈ।